ਬਹਾਦਰ ਸਿੰਘ, ਪਿੰਡ ਸ਼ਤਾਬਗੜ੍ਹ। ਮੇਰਾ ਪੋਤਾ ਥੋੜ੍ਹੇ ਡੇਢ ਮਹੀਨੇ, ਦੋ ਮਹੀਨੇ ਹੋ ਗਏ ਸੀਗੇ ਜਿਹੜਾ ਇੰਗਲੈਂਡ ਗਿਆ ਸੀ। ਉੱਥੇ ਕਿਸੇ ਕਾਰਨ ਕਰਕੇ ਉਹਦੀ ਡੈਥ ਹੋ ਗਈ। ਅਸੀਂ ਬਾਬੇ ਸੀਚੇ ਵਾਲੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਵੀ ਹੋ ਸਕਦਾ ਉਹਦੀ ਬਾਡੀ ਸਾਡੇ ਕੋਲ ਭੇਜੀ ਜਾਵੇ।
ਕੀ ਨਾਮ ਸੀ ਤੁਹਾਡੇ ਪੁੱਤ ਦਾ?
ਉਹਦਾ ਨਾਂ ਸੀਗਾ ਆਕਾਸ਼ਦੀਪ ਸਿੰਘ।
ਕਦੋਂ ਡੈਥ ਹੋਈ ਹੈ?
ਉਹਦੀ ਡੈਥ ਕੱਲ੍ਹ ਹੋਈ, ਕੱਲ੍ਹ ਜਾਣੀ ਕਿ ਸਾਨੂੰ ਇੱਥੋਂ ਫੋਨ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਉਹਦੀ death ਹੋਈ? ਉਹ ਮੰਗ ਕਰਨੀ ਚਾਹੁੰਦੇ ਰਾਜ ਸਭਾ ਮੈਂਬਰ ਚੱਲ
ਹਾਂਜੀ ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਸਾਡੇ ਪੋਤੇ ਦੀ ਬਾਡੀ ਇੱਥੇ ਆਵੇ, ਅਸੀਂ ਉਹਦਾ ਮੂੰਹ ਦੇਖ ਲਈਏ।
ਨਾਮ ਆ ਤੇ ਕੀ ਗੱਲਬਾਤ ਹੋਈ?
ਮੈਂ ਹਰਬੀਰ ਸਿੰਘ, ਪਿੰਡ ਸ਼ਤਾਬਗੜ੍ਹ ਤੇ ਆਪਣੇ ਸਾ- ਸਰਪੰਚ ਹੈਗਾ ਤੇ ਮੇਰੇ ਗੁਆਂਢੀ ਬਹਾਦਰ ਸਿੰਘ ਹੈਗਾ, ਇਹਦਾ ਪੋਤਾ ਜਿਹੜਾ ਇੰਗਲੈਂਡ ਦੇ ਵਿੱਚ ਐਕਸਪਾਇਰ ਹੋ ਗਿਆ ਜੀ। ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹੈਗਾ ਕਿ ਇਹਨੂੰ ਇਹਦੀ ਡੈੱਡ ਬੋਡੀ ਜਿਹੜੀ ਇੱਥੇ ਲਿਆਂਦੀ ਜਾਵੇ ਸਾਰੇ।
ਕਿੰਨਾ ਕਿੰਨਾ ਚਿਰ ਪਹਿਲਾਂ ਗਿਆ ਸੀ ਇੰਗਲੈਂਡ?
ਇਹ ਤਕਰੀਬਨ ਡੇਢ ਮਹੀਨਾ ਪਹਿਲਾਂ।
ਪਿੰਡ 'ਚ ਕਿਸ ਤਰ੍ਹਾਂ ਦੇ ਹਾਲਾਤ ਆ?
ਹਾਂਜੀ।
ਪਿੰਡ 'ਚ ਕੀ ਹਾਲਾਤ ਆ ਮੌਕੇ ਦੇ?
ਬਹੁਤ ਸਾਰੇ ਗਮਨੀਨ ਹੈਗੇ ਆ, ਸਾਰੇ ਗਲੀਆਂ ਦੇ ਕੱਖ ਰੋਣ ਡਿਆ ਜੀ।
ਰਾਜ ਸਭਾ ਮੈਂਬਰ ਸੰਤ ਚੱਲ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਰਿਕੁਐਸਟ ਕਰਦੇ ਹਾਂ ਬਾਬਾ ਜੀ ਨੂੰ ਵੀ ਸਾ- ਸਾਡੀ ਮਦਦ ਕੀਤੀ ਜਾਵੇ, ਡੈੱਡ ਬੋਡੀ ਜਿਹੜੀ ਇੱਥੇ ਭਾਰਤ ਲਿਆਂਦੀ ਜਾਵੇ, ਪਰਿਵਾਰ ਜਿਹੜਾ ਉਹਦਾ ਮ- ਮੂੰਹ ਦੇਖ ਲਵੇ।
ਬਹਾਦਰ ਸਿੰਘ, ਪਿੰਡ ਸ਼ਤਾਬਗੜ੍ਹ। ਮੇਰਾ ਪੋਤਾ ਥੋੜ੍ਹੇ ਡੇਢ ਮਹੀਨੇ, ਦੋ ਮਹੀਨੇ ਹੋ ਗਏ ਸੀਗੇ ਜਿਹੜਾ ਇੰਗਲੈਂਡ ਗਿਆ ਸੀ। ਉੱਥੇ ਕਿਸੇ ਕਾਰਨ ਕਰਕੇ ਉਹਦੀ ਡੈਥ ਹੋ ਗਈ। ਅਸੀਂ ਬਾਬੇ ਸੀਚੇ ਵਾਲੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਵੀ ਹੋ ਸਕਦਾ ਉਹਦੀ ਬਾਡੀ ਸਾਡੇ ਕੋਲ ਭੇਜੀ ਜਾਵੇ।
ਕੀ ਨਾਮ ਸੀ ਤੁਹਾਡੇ ਪੁੱਤ ਦਾ?
ਉਹਦਾ ਨਾਂ ਸੀਗਾ ਆਕਾਸ਼ਦੀਪ ਸਿੰਘ।
ਕਦੋਂ ਡੈਥ ਹੋਈ ਹੈ?
ਉਹਦੀ ਡੈਥ ਕੱਲ੍ਹ ਹੋਈ, ਕੱਲ੍ਹ ਜਾਣੀ ਕਿ ਸਾਨੂੰ ਇੱਥੋਂ ਫੋਨ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਉਹਦੀ death ਹੋਈ? ਉਹ ਮੰਗ ਕਰਨੀ ਚਾਹੁੰਦੇ ਰਾਜ ਸਭਾ ਮੈਂਬਰ ਚੱਲ
ਹਾਂਜੀ ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਸਾਡੇ ਪੋਤੇ ਦੀ ਬਾਡੀ ਇੱਥੇ ਆਵੇ, ਅਸੀਂ ਉਹਦਾ ਮੂੰਹ ਦੇਖ ਲਈਏ।
ਨਾਮ ਆ ਤੇ ਕੀ ਗੱਲਬਾਤ ਹੋਈ?
ਮੈਂ ਹਰਬੀਰ ਸਿੰਘ, ਪਿੰਡ ਸ਼ਤਾਬਗੜ੍ਹ ਤੇ ਆਪਣੇ ਸਾ- ਸਰਪੰਚ ਹੈਗਾ ਤੇ ਮੇਰੇ ਗੁਆਂਢੀ ਬਹਾਦਰ ਸਿੰਘ ਹੈਗਾ, ਇਹਦਾ ਪੋਤਾ ਜਿਹੜਾ ਇੰਗਲੈਂਡ ਦੇ ਵਿੱਚ ਐਕਸਪਾਇਰ ਹੋ ਗਿਆ ਜੀ। ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹੈਗਾ ਕਿ ਇਹਨੂੰ ਇਹਦੀ ਡੈੱਡ ਬੋਡੀ ਜਿਹੜੀ ਇੱਥੇ ਲਿਆਂਦੀ ਜਾਵੇ ਸਾਰੇ।
ਕਿੰਨਾ ਕਿੰਨਾ ਚਿਰ ਪਹਿਲਾਂ ਗਿਆ ਸੀ ਇੰਗਲੈਂਡ?
ਇਹ ਤਕਰੀਬਨ ਡੇਢ ਮਹੀਨਾ ਪਹਿਲਾਂ।
ਪਿੰਡ 'ਚ ਕਿਸ ਤਰ੍ਹਾਂ ਦੇ ਹਾਲਾਤ ਆ?
ਹਾਂਜੀ।
ਪਿੰਡ 'ਚ ਕੀ ਹਾਲਾਤ ਆ ਮੌਕੇ ਦੇ?
ਬਹੁਤ ਸਾਰੇ ਗਮਨੀਨ ਹੈਗੇ ਆ, ਸਾਰੇ ਗਲੀਆਂ ਦੇ ਕੱਖ ਰੋਣ ਡਿਆ ਜੀ।
ਰਾਜ ਸਭਾ ਮੈਂਬਰ ਸੰਤ ਚੱਲ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਰਿਕੁਐਸਟ ਕਰਦੇ ਹਾਂ ਬਾਬਾ ਜੀ ਨੂੰ ਵੀ ਸਾ- ਸਾਡੀ ਮਦਦ ਕੀਤੀ ਜਾਵੇ, ਡੈੱਡ ਬੋਡੀ ਜਿਹੜੀ ਇੱਥੇ ਭਾਰਤ ਲਿਆਂਦੀ ਜਾਵੇ, ਪਰਿਵਾਰ ਜਿਹੜਾ ਉਹਦਾ ਮ- ਮੂੰਹ ਦੇਖ ਲਵੇ।